ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਉਹਦੇ ਵਿੱਚ ਦੋ ਸੂਈਆਂ ਵੀ, ਇੱਕ ਗੱਭਣ, ਤਿੰਨ ਨਗ ਸੇਲ ਆ, ਵਪਾਰ ਦਾ ਕੰਮ ਆ। ਡਿਟੇਲ ਵੀਰ ਤੋਂ ਪੁੱਛਦੇ ਆਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰੇ ਨਾਮ ਕ- ਕਾਲਾ, ਪਿੰਡ ਚਮਿੰਡਾ, ਜ਼ਿਲ੍ਹਾ ਲੁਧਿਆਣਾ, ਸਰਾਭਾ ਰੋਡ ਤੇ।
ਜ਼ਿਲ੍ਹਾ ਲੁਧਿਆਣਾ, ਸਰਾਭਾ ਰੋਡ ਤੇ ਆ ਗਿਆ ਆਪਣਾ ਪਿੰਡ ਚਮੰਡਾ, ਹਨਾ?
ਹਾਂਜੀ ਹਾਂਜੀ ਹਾਂਜੀ
ਵਪਾਰ ਦਾ ਕੰਮ ਆਪਣਾ। ਠੀਕ ਆ, ਰਵਿੰਦਰ ਸਿੰਘ ਸੰਧੂ ਡੇਅਰੀ ਫਾਰਮ, ਜਦੋਂ ਮਰਜ਼ੀ ਪੁੱਛ ਕੇ ਆ ਜਾਏ ਬੰਦਾ।
ਹਾਂਜੀ।
ਠੀਕ ਆ, ਹੁੰਦੀਆਂ ਹਰ ਵਕਤ ਕੰਮ?
ਹਰ ਵਕਤ ਵੀਰੇ, ਚਾਰ ਪੰਜ ਡੰਗਰ ਹਰ ਵਕਤ ਖੜੇ ਹੁੰਦੇ।
ਚਾਰ ਪੰਜ ਹੁੰਦੀਆਂ ਲਗਭਗ। ਠੀਕ ਹੈ, ਰੇਟ ਮੈਕਸਿਮਮ ਕਿੰਨੇ ਕਰੇ ਆਪਣੇ ਕੋਲੇ?
ਵੀਰੇ ਮੁੱਲ ਆ ਬੱਚੀ ਦਾ ਸੱਠ ਹਜ਼ਾਰ ਆ, ਲੈਣ ਦੇਣ ਪਚਵੰਜਾ ਹਜ਼ਾਰ ਆ, ਪੰਜ ਦਿਨ ਦੀ ਕੱਚੀ ਆ ਬੱਚੀ।
ਠੀਕ ਹੈ, ਮੋਬਾਈਲ ਨੰਬਰ ਬੋਲਿਓ ਆਪਣਾ।
ਸਤਾਨਵੇਂ ਸੱਤ ਛਿਆਨਵੇਂ ਤੇਈ ਚਾਰ ਗਿਆਰਾਂ, ਤੇਈ ਚਾਰ ਗਿਆਰਾਂ।
ਸਤਾਨਵੇਂ ਸੱਤ ਛਿਆਨਵੇਂ ਤੇਈ ਚਾਰ ਗਿਆਰਾਂ। ਕਿਹੜਾ ਸੂਆ ਸੂੰਦੀ ਹੈ ਇਹ?
ਵੀਰੇ ਦੂਜੇ ਸੂਏ ਸੂਣੀ ਆ,
ਦੂਜਾ ਸੂਆ ਸੂੰਦੀ ਹੈ। ਮੁੱਲ ਰੱਖਿਆ ਹੋਇਆ ਇਹਦਾ
ਸੱਠ ਹਜ਼ਾਰ, ਪਚਵੰਜਾ ਹਜ਼ਾਰ। ਹਾਂ ਨਾ।
ਪਚਵੰਜਾ ਹਜ਼ਾਰ ਦੀ ਜੈਸ ਔਰ ਨੋ ਦੇ ਦਾਂਗੇ।
ਹਾਂ
ਦੁੱਧ ਦੀ ਐਵਰੇਜ ਲਾ ਕੇ ਚੱਲੀਏ, ਜਰਸੀ 'ਚ ਕ੍ਰਾਸ ਪੈਂਦੀ ਹੈ, ਹਨਾ?
ਹਾਂ, ਵੀਹ ਕੁ ਕਿਲੋ ਦੀ ਗਾਰੰਟੀ ਤੇ ਦਵਾਂਗੇ।
ਕਿੰਨੇ ਕੇ ਦੁੱਧ ਚੱਲੂਗੀ ਅੰਦਾਜ਼ ਮੰਨ ਕੇ ਚੱਲੀਏ? ਉੱਨੀ ਦੇ ਆਸ-ਪਾਸ ਵਾਲੀ ਹੈਗੀ ਆ।
ਹਾਂ ਹੈਗੀ ਆ।
ਦਿਨ ਕਿਆ ਕੱਢਦੇ ਸਹੀ ਹੈ?
ਦੇਣ ਹਲੇ ਆਯੂ ਛੇ।
ਧੂਰੀ ਬਾਹਰ ਨੂੰ। ਸੋ ਦੋਸਤੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ, ਥੋੜੀ ਜਰਸੀ ਟਾਈਪ 'ਚ ਪੈਂਦੀ ਆ। ਉੱਨੀ ਵੀਹ ਲੀਟਰ ਦੇ ਆਸ-ਪਾਸ ਚੱਲਣ ਵਾਲੀ ਵੈੜ ਹੈਗੀ ਆ। ਕੀਮਤ ਰੱਖੀ ਹੈ ਇਹਦੀ ਸੱਠ ਹਜ਼ਾਰ, ਪਚਵੰਜਾ ਹਜ਼ਾਰ ਦੀ ਜੈਸ ਔਰ ਨੋ ਵੈੜ ਹੋ ਜਾਊਗੀ। ਛੇ ਦਿਨ ਪੈਂਡਿੰਗ ਪਿਆ ਸੂਣ ਦੇ ਵਿੱਚ ਤੇ ਸੋਹਣਾ ਸਾਫ ਸੁਥਰਾ ਹਵਾਨਾ, ਕੱਦ ਬੈੱਡ, ਜਿੰਦ ਜਾਨ ਬੈੱਡ 'ਚ ਬਹੁਤ ਜ਼ਿਆਦੇ ਆ ਤੇ ਵਧੀਆ ਰਾਜੀ ਸੰਭੀ ਬੜੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਗੋਲ ਮਟੋਲ ਬੈੜ ਆ ਤੇ ਫਿੱਟ ਫਾਟ ਲੇਵਾ, ਬਿਲਕੁਲ ਫਿਟਿੰਗ ਵਾਲਾ ਫਾੜੀ ਵਾਲਾ ਹਵਾਨਾ ਹੈਗਾ, ਲੇਵਾ ਕੰਪੈਕਟ ਰੱਖੂਗੀ। ਕੀਮਤ ਪਚਵੰਜਾ ਹਜ਼ਾਰ ਜਸ ਨੋਜ ਵਾਲਾ ਰੇਟ ਆ। ਇਹਦੇ ਵਿੱਚ ਕੋਈ ਬੜਾ ਤਾਂ ਨਹੀਂ ਵੀਰੇ ਤੋੜ ਤਰਈਆ ਜਾ ਹੋਣਾ, ਬਸ ਛੋੜ ਸਾ ਪਏ।
ਨਹੀਂ, ਕੋਈ ਮਾਨ ਤਾਨ ਕਰ ਦਾਂਗੇ ਬਸ।
ਠੀਕ ਹੈ, ਕੋਈ ਵੀਰ ਕਹੇ ਪੰਤਾਲੀ ਅੜਤਾਲੀ ਲੈ ਲਓ, ਫਾਇਦਾ ਕੋਈ ਨਹੀਂ, ਹਨਾ?
ਨਹੀਂ ਨਹੀਂ,
ਸੋ ਐਵੇਂ ਸੱਤਰ ਮੰਗ ਲਈ, ਪਝੱਤਰ ਮੰਗ ਲਈ, ਉਹ ਵੀ ਕੋਈ ਫਾਇਦਾ ਨਹੀਂ, ਪਰ ਪਚਵੰਜਾ ਹਜ਼ਾਰ ਜਿਹੜਾ ਵੀਰ ਵੀਡੀਓ ਦੇਖੋ ਉਹਦੇ ਮਨ ਨੂੰ ਸੂਟ ਕਰੂਗਾ ਵੀ ਰੇਟ ਜੈਨੂਅਨ ਆ। ਅੱਗੇ ਦੋ ਨੰਬਰ ਜਿਹੜੀ ਸਿੰਗ ਵਾਲੀ ਵੈੜ ਦੇਖੀ ਜਾਂਦੇ ਆਪਾਂ।
ਪਲੂਣ ਬੱਚੀ ਆ ਵੀਰੇ ਇਹ, ਦਸ ਦਸ ਕਿਲੋ ਦੁੱਧ ਆ, ਨੌ ਕਿਲੋ ਦੀ ਗਾਰੰਟੀ ਤੇ ਦਊਂਗਾ।
ਕਿਹੜਾ ਤੇ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਵੀਰੇ ਮਹੀਨੇ ਦੀ ਸੂਈ ਹੋਈ ਹੈ ਇਹ, ਬੱਚ ਹਾਂ, ਬੱਚਾ ਮਰਿਆ ਹੈ।
ਸੂਈ ਸਵਾਈ ਲੈ ਕੇ ਆਏ? ਬੱਚਾ ਮਰਿਆ ਵਾ, ਸੂਈ ਸਵਾਈ ਬਾ ਕੱਲਾ ਦੁੱਧ ਮਿਲ ਲਿਆ ਅਗਲਾ ਦਾ।
ਸੂਈ ਤੋਂ ਦੁੱਧ ਮਿਲ
ਠੀਕ ਆ, ਧਾਰਾ ਧੁਰਾ ਚਾਰਾਂ ਥਾਂ ਚੁੱਕ ਕੇ।
ਇੱਕੋ ਜੀ, ਸਾਰੇ ਅਗਲੇ ਦੀ ਘਰ ਦੀ ਗਾਰੰਟੀ ਉਹ ਥਣ ਦੀ।
ਵੇਚਣ ਵਾਲਾ ਰੇਟ ਇਹਦਾ ਕੀ ਰਹੂਗਾ?
ਵੀਰੇ ਮੁੱਲ ਤਾਂ ਇਹਦਾ ਪੱਚੀ ਹਜ਼ਾਰ ਆ, ਬਾਈ ਹਜ਼ਾਰ ਦੀ ਹਾਂ ਨਾ ਬੱਚੀ।
ਗੱਬਣ ਵਗੈਰਾ ਤਾਂ ਨਹੀਂ ਹੋਈ ਵੀ ਕੋਈ?
ਨਹੀਂ, ਤਾਰਾਂ ਮਾਰ ਕੇ ਦਿਖਾ ਦਿਓ ਮਾੜੀ ਜਿਹੀ ਇੱਕ।
ਧੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਜਿਹੜੇ ਆਪਾਂ ਬੱਚੀ ਪਲੂਣ ਦੇਖਦੇ ਪਏ ਆ, ਪਹਿਲਾ ਸੂਆ ਸੂਈ ਵੀ ਆ, ਮਾੜੇ ਮਾੜੇ ਸਿੰਘ ਆ, ਮਾਲਕਾਂ ਨੇ ਮਹੀਨਾ ਦੱਸਿਆ ਪਰ ਘਰੇ ਨਹੀਂ ਸੂਈ ਵੀ ਆ, ਤੁਸੀਂ ਆਪਦੇ ਹਿਸਾਬ ਨਾਲ ਜੱਜ ਕਰਕੇ ਲੈਣੀ ਆ। ਦੁੱਧ ਨੌ ਲੀਟਰ ਨਿਬੜੂ, ਕੀਮਤ ਬਾਈ ਹਜ਼ਾਰ ਜੈਸ ਔਰ ਨੋ। ਬੱਚੀ ਸਮਝ ਕੇ ਖਰੀਦ ਲਓ, ਜਿੰਨਾ ਖਾਊਗੀ ਉਦੋਂ ਜ਼ਿਆਦਾ ਆਪਦਾ ਖਾ ਕੇ ਬਚਤ ਤੁਹਾਨੂੰ ਦੁੱਧ ਦੀ ਦੇਊਗੀ, ਪਰ ਜਦੋਂ ਬੈੜ ਤਿਆਰ ਹੋ ਗਈ ਤਾਂ ਚੰਗੀ ਕੀਮਤ ਦੀ ਆ। ਸੂਈ ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਇੱਕ ਤੁਸੀਂ ਬੱਚਾ ਵਗੈਰਾ ਕੁਛ ਨਹੀਂ, ਸੂਈ ਸਵਾਈ ਗਾਹਾਂ ਤੋਂ ਆਈ ਵੀ ਆ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਾੜੀ ਵਾਲਾ ਹਵਾਨਾ, ਨੌ ਲੀਟਰ ਬੈੜੀ ਥੱਲੇ ਦੁੱਧ ਆ ਥੱਲੇ। ਸੋ ਵੀਰੋ, ਧਾਰਾ ਦੇਖ ਸਕਦੇ, ਠੰਡੀ ਸੀ ਲੋਕਿਆ ਜਾਵਾਂ ਤੇ ਚਿੱਟਾ ਦੁੱਧ ਆ, ਬਿਲਕੁਲ ਬਰਫ਼ ਵਰਗਾ ਜਾਵਾਂ। ਸੋ ਕੋਈ ਨਿਆਣਾ ਨਹੀਂ ਪਾਇਆ, ਆਪਾਂ ਉਦੋਂ ਹੀ ਬਹਿ ਗਏ ਥੱਲੇ ਆ, ਮਾਰਦੀ ਇੱਕ ਥਾਂ ਰਹਿ ਗਿਆ।
ਬਸ ਠੀਕ ਆ, ਓਕੇ। ਤੇ ਅੱਗੇ ਜਿਹੜੀ ਆਪਾਂ ਦੇਖੀ ਜਾਂਦੇ ਬੈੜ ਤੀਜੇ ਨੰਬਰ ਤੇ, ਇਹ ਕਿੰਨੇ ਟਾਈਮ ਸੂਈ ਵੀ?
ਪਲੂਣ ਬੱਚੀ ਆ ਵੀਰੇ, ਇਹਦਾ ਬੱਚਾ ਸਾਡੇ ਕੋਲ ਹੀ ਮਰਿਆ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਉਹ ਸੂਈ ਨੂੰ ਲਗਭਗ?
ਇਹ ਹੋਊ ਸਤਾਈ ਅਠਾਈ ਦਿਨ ਦੀ।
ਠੀਕ ਹੈ। ਦੁੱਧ ਕਿੰਨਾ ਹੁਣ?
ਇਹ ਥੱਲੇ ਦੁੱਧ ਦਸ ਕਿਲੋ, ਨੌ ਕਿਲੋ ਕਹਿ ਕੇ ਦਵਾਂਗੇ।
ਰੇਟ ਇਹਦਾ ਕੀ ਰਹਿਣਾ?
ਇਹਦਾ ਵੀ ਬਾਈ ਹਜ਼ਾਰ ਰੁਪਏ।
ਠੀਕ ਹੈ, ਤੋਰੀ ਨੂੰ ਬਾਹਰ। ਸੋ ਵੀਰੋ, ਤੀਜੇ ਨੰਬਰ ਤੇ ਬੱਚੀ ਰਾਜੀ ਸਮੀ ਪੜੀ ਵੀ ਆ, ਸਾਈਜ਼ ਜ਼ਰੂਰ ਮੀਡੀਅਮ ਆ ਗਿਆ। ਬਾਈ ਹਜ਼ਾਰ ਦੇ ਲੈਣ ਜਿਹੜਾ ਰੇਟ। ਨੌ ਲੀਟਰ ਦੁੱਧ ਨੈਟ ਹਾਜ਼ਰ ਆ। ਬੱਚਾ ਵੀਰ ਕਹਿੰਦਾ ਸਾਡੇ ਕੋਲ ਆ ਕੇ ਐਕਸਪਾਇਰ ਹੋਇਆ ਹੈਗਾ ਤੇ ਪਹਿਲਾ ਸੂਆ ਪਲੂਣ ਸੂਈ ਵੀ ਆ, ਲੇਵਾ ਫਾੜੀ ਵਾਲਾ, ਫਿਟਿੰਗ ਵਾਲਾ ਜਮਾ। ਸਿਰਫ ਬਾਈ ਹਜ਼ਾਰ ਦੇ ਵਿੱਚ ਸੂਈ ਸਵਾਈ, ਆਪਦੀ ਚੋ ਕੇ ਤਸੱਲੀ ਕਰਕੇ। ਦਸ ਲੀਟਰ ਦੁੱਧ ਆ, ਨੌ ਲੀਟਰ ਜਮਾ ਮੈਨ ਵਾਲਾ ਤੁਹਾਨੂੰ ਹਾਜ਼ਰ ਮਿਲੂਗਾ ਜਮਾ। ਸੋ ਵੀਰ, ਧਾਰਾ ਪੈਦੇ ਮਾਰ ਕੇ ਦਿਖਾ ਦਿੰਦੇ, ਦੂਜੇ ਥਾਂ 'ਚ ਵੀਰ ਮਾਰਦੀ ਤੁਹਾਨੂੰ। ਸੋ ਦੇਖੋ, ਧਾਰਾ ਵਗੈਰਾ ਪੂਰੀਆਂ ਇੱਕ ਨੰਬਰ ਆ। ਤੇ ਮੰਨ ਕੇ ਚਲੋ ਵੀ ਨਿਆਣਾ ਪਾਓ ਤੇ ਪਾਣੀ ਲੈ ਕੇ ਬਹਿ ਜਾਓ ਥੱਲੇ, ਬਸ ਪਾਸੇ ਮੈਂ ਆਉਂਦੀ ਆ ਹਨਾ।
ਹਾਂਜੀ।
ਔਰ ਥਾਂ ਰਹਿ ਗਿਆ ਜਮਾਲ, ਬਸ ਠੀਕ ਆ। ਤੇ ਵੀਰੇ, ਨੰਬਰ ਐਡਰੈਸ ਬਾਰੇ ਬੋਲ ਦੇ ਆਪਣਾ।
ਸਤਾਨਵੇਂ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਛਿਆਨਵੇਂ ਤੇਈ ਚਾਰ ਗਿਆਰਾਂ, ਪਿੰਡ ਚਮੰਡਾ, ਜ਼ਿਲ੍ਹਾ ਲੁਧਿਆਣਾ, ਸਰਾਭਾ ਰੋਡ।
ਪਿੰਡ ਚਮੰਡਾ। ਠੀਕ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।